ਛਾਪਰੀ ਜਾਂ ਮੈਂ ਗੁਣ ਗਾਏ, ਕਿਤ ਹੀ ਕਾਮ ਨ ਧੌਲ ਹਾਰ ਜਿਤ ਹਰ ਬਿਸਰਾਏ, ਅਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ, ਜਲ ਜਾਓ ਇਹ ਬੜਪਨਾ, ਸਾਹਿਬ ਕਹਿੰਦੇ ਮਾਇਆ ਲਪਟਾਏ। ਇਹਨਾਂ ਸਾਹਿਬ ਜੀ ਨੇ ਕਿਹਾ ਵੱਡਿਆਂ ਲੋਕਾਂ ਦੀ ਗੱਲ ਛੱਡੋ, ਇਹ ਸਾਰੇ ਦੇ ਸਾਰੇ ਜਿਹੜੇ ਨੇ ਇਹਨਾਂ ਦਾ ਜੀਵਨ ਹੋ ਰਿਹਾ ਭਾਈ ਹੇਮਿਆ, ਜਿਹੜਾ ਇਸ ਬੇਸ਼ੱਕ ਟੁੱਟੀ ਹੋਈ ਝੌਂਪੜੀ ਦੇ ਅੰਦਰ ਵਸਦਾ ਹੈ। ਬਸਤਾ ਟੁੱਟੀ ਝੌਂਪੜੀ ਦਾ ਜ਼ਿਕਰ ਵੀ ਸਾਹਿਬ ਨੇ ਕੀਤਾ, ਮੈਂ ਬਾਅਦ ਵਿੱਚ ਬੇਨਤੀ ਕਰਦਾ, ਜੈਤਸਰੀ ਰਾਗ ਦੀ ਪੌੜੀ ਹੈ ਉਹ। ਇੱਥੇ ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉਸ ਦੀ ਗੱਲ ਕੀਤੀ ਜੀ ਕਿ ਸਾਹਿਬ ਨੇ ਕਿਹਾ ਇਹਨਾਂ ਸਾਰਿਆਂ ਦੇ ਜਿਹੜੇ ਉਸ ਵੇਲੇ ਦੇ ਵੱਡੇ ਵੱਡੇ ਚੌਧਰੀ ਨੇ, ਲੋਕ ਨੇ, ਇਹਨਾਂ ਦਿਆਂ ਮਹਿਲਾਂ ਦੇ ਨਾਲੋਂ ਭਾਈ ਹੇਮਿਆ ਤੇਰੀ ਝੌਂਪੜੀ ਜ਼ਿਆਦੀ ਸੁਹਾਵੀ ਹੈ, ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ। ਤੇ ਨਾਲ ਸਾਹਿਬ ਨੇ ਕਿਹਾ ਹੈ ਕਿਤ ਹੀ ਕਾਮ ਨਾ ਧੌਲ ਹਾਰ ਜਿਤ ਹਰ ਬਿਸਰਾਏ। ਧੌਲ ਹਰ ਦਾ ਜਿਹੜਾ ਅਰਥ ਹੁੰਦਾ ਹੈ ਜੀ ਵੱਡੇ ਵੱਡੇ ਮਹਿਲ ਮਾੜੀਆਂ ਕਿਲੇ। ਕਿਤ ਹੀ ਕਾਮ ਨਾ ਧੌਲ ਹਾਰ ਜਿਤ ਹਰ ਬਿਸਰਾਏ, ਅਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ। ਸਾਹਿਬ ਜੀ ਕਹਿੰਦੇ ਜੇ ਸਾਧ ਸੰਗਤ ਹੋਵੇ, ਤੇਰੇ ਕੋਲ ਗਰੀਬੀ ਵੀ ਹੈ, ਤੇ ਜੇ ਤੂੰ ਸਤ ਸੰਗਤ ਦੇ ਅੰਦਰ ਜੁੜਿਆ ਹੈ ਨਾ, ਅਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ, ਸਾਧ ਸੰਗਤ ਵਿੱਚ ਬੈਠਿਆਂ ਪ੍ਰਭੂ ਦਾ ਚੇਤਾ ਆਉਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਜਿਹੜੇ ਆਪਣੇ ਆਪ ਨੂੰ ਵੱਡੇ ਅਖਵਾਉਂਦੇ ਨੇ ਨਾ, ਜਲ ਜਾਓ ਇਹ ਬੜਪਨਾ, ਸਾਹਿਬ ਜੀ ਕਹਿੰਦੇ ਮਾਇਆ ਲਪਟਾਏ। ਤੇ ਮਾਇਆ ਦੇ ਅੰਦਰ ਲਿਪਟਿਆਂ ਹੋਇਆਂ ਦਾ ਵੱਡਾਪਨ ਸਾਹਿਬ ਜੀ ਕਹਿੰਦੇ ਸੜ ਜਾਣ ਵਾਲਾ ਹੈ, ਤੇ ਇਹਨਾਂ ਦੇ ਧੌਲ ਹਰ ਕਿਤੇ ਕੰਮ ਨਹੀਂ। ਪਰ ਜੇ ਕਿਸੇ ਛੱਪਰੀ ਦੇ ਵਿੱਚ ਬੈਠ ਕੇ ਵੀ ਉਸ ਦਾ ਚੇਤਾ ਆਉਂਦਾ ਹੈ ਨਾ, ਤੇ ਉਹ ਥਾਂ ਜਿਹੜੀ ਸੁਹਾਵਣੀ ਹੋ ਜਾਂਦੀ ਹੈ। ਤਾਂ ਹੀ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਨਾ, ਜਿੱਥੇ ਬੈਠਣ ਸਾਧ ਸਨ ਸਾਧ ਜਨ ਸੋ ਥਾਨ ਸੁਹੰਦਾ। ਫਿਰ ਸਤਿਗੁਰੂ ਜੀ ਦਾ ਇੱਕ ਹੋਰ ਪੌੜੀ ਜੀ ਇਸੇ ਪ੍ਰਥਾਏ ਹੀ, ਕਿਉਂਕਿ ਮੈਂ ਸ਼ੁਰੂ 'ਚ ਬੇਨਤੀ ਕੀਤੀ ਸੀ ਕਿ ਮੁੱਖ ਗੱਲ ਆਪਾਂ ਬਾਣੀ ਨਾਲ ਲੈ ਕੇ ਚੱਲਾਂਗੇ ਜੀ। ਜੈਤਸਰੀ ਰਾਗ ਦੇ ਵਿੱਚ ਨਾ ਸਤਿਗੁਰੂ ਜੀ ਦੀਆਂ ਦੋ ਪੌੜੀਆਂ ਆਉਂਦੀਆਂ ਨੇ ਜੀ ਉੱਥੇ ਇੱਕੋ ਥਾਂ ਦੇ ਉੱਤੇ, ਵੱਖੋ ਵੱਖਰਿਆਂ ਸ਼ਲੋਕਾਂ ਦੇ ਨਾਲ ਨੇ ਵੈਸੇ। ਉਹਦੇ 'ਚ ਇੱਕ ਅੰਦਰ ਸਤਿਗੁਰੂ ਜੀ ਨੇ ਨਾ ਇਸੇ ਭਾਵ ਦਾ ਜ਼ਿਕਰ ਕੀਤਾ ਹੈ, ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪਹੀਣ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਦਰੇ ਪ੍ਰਭ ਹੋਏ ਸੋ ਪ੍ਰਸੰਨਾ। ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿਹੜਾ ਬੇਸ਼ੱਕ ਟੁੱਟੀ ਹੋਈ ਝੁੰਪੜੀ ਦੇ ਵਿੱਚ ਵਸਦਾ ਹੈ, ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਉਹਦੇ ਤਨ ਦੇ ਉੱਤੇ ਪਾਏ ਹੋਏ ਕੱਪੜੇ ਵੀ ਜਿਹੜੇ ਨੇ ਸਾਹਿਬ ਜੀ ਕਹਿੰਦੇ ਉਹ ਵੀ ਛਿੰਨੇ ਹੋਏ ਨੇ, ਭਾਵ ਕਿ ਪੁਰਾਣੇ ਨੇ, ਛਿੱਜ ਗਏ ਨੇ। ਪਰ ਨਾਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ। ਉਹਦੀ ਕੋਈ ਜਾਤ ਪਤ ਕਰਕੇ ਕੋਈ ਆਦਰ ਨਹੀਂ ਕਰਦਾ। ਜਿਵੇਂ ਭਾਈ ਹੇਮੇ ਦੀ ਗੱਲ ਸੀ, ਕੋਈ ਵੀ ਜਿਹੜਾ ਸੀ ਉਸ ਵੇਲੇ ਦੇ ਪਿੰਡ ਦੇ ਵਿੱਚ ਜਾਤ ਬਰਾਦਰੀ ਦੇ ਵਿੱਚ ਉਹਦੇ ਨਾਲ ਬੋਲਚਾਲ ਨਹੀਂ ਸੀ ਰੱਖਦਾ। ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪਹੀਣ ਕਿਛ ਸਾਕ ਨਾ ਸਿੰਨਾ।
ਸਾਹਿਬ ਜੀ ਕਹਿੰਦੇ ਕੋਈ ਉਸ ਦਾ ਮਿੱਤਰ ਨਹੀਂ, ਕੋਈ ਇਸ਼ਟ ਨਹੀਂ, ਕੋਈ ਉਹਦਾ ਰਿਸ਼ਤੇਦਾਰ ਨਹੀਂ, ਸਾਕ ਨਾ ਸਿੰਨਾ, ਕੋਈ ਉਹਦੇ ਨੇੜੇ ਨਹੀਂ ਜੁੜਦਾ। ਪਰ ਨਾਲ ਸਤਿਗੁਰੂ ਕਹਿੰਦੇ ਨੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਜਿਹੜਾ ਨਾਮ ਦੇ ਅੰਦਰ ਜੁੜਿਆ ਹੈ ਨਾ, ਉਹਦੀ ਅੰਦਰ ਦੀ ਹਾਲਤ ਦੇਖਣ ਦਾ ਯਤਨ ਕਰ, ਬਾਹਰੀ ਤੌਰ ਤੇ ਨਾ ਦੇਖ, ਇਹਦੇ ਨਾਲ ਕੋਈ ਨਹੀਂ। ਉਸ ਦੀ ਆਤਮਿਕ ਅਵਸਥਾ, ਉਹਦੇ ਜਿਹੜਾ ਅੰਦਰ ਦੀ ਹਾਲਤ ਹੈ, ਮਨ ਦਾ ਟਿਕਾ ਹੈ, ਸਾਹਿਬ ਜੀ ਕਹਿੰਦੇ ਸ੍ਰਿਸ਼ਟੀ ਦੇ ਰਾਜੇ ਤੋਂ ਵੱਡਾ ਹੈ। ਤੇ ਫਿਰ ਸਤਿਗੁਰੂ ਨੇ ਕਿਹਾ ਜੀ ਤਿਸ ਕੀ ਧੂੜ ਮਨ ਉਧਰੈ, ਇਹੋ ਜੇ ਗੁਰਸਿੱਖ ਦੀ ਨਾਮ ਨਾਲ ਜੁੜੇ ਹੋਏ ਦੀ ਜੇ ਕਿਤੇ ਮੈਨੂੰ ਵੀ ਚਰਨਾਂ ਦੀ ਧੂੜ ਮਿਲ ਜਾਵੇ ਤੇ ਮੇਰਾ ਉਧਾਰ ਹੈ। ਇਹੋ ਜਿਹੇ ਦੇ ਉੱਤੇ ਹੀ ਸਤਿਗੁਰੂ ਜੀ ਕਹਿੰਦੇ ਪ੍ਰਭ ਹੋਏ ਸੋ ਪ੍ਰਸੰਨਾ, ਪ੍ਰਭੂ ਅਕਾਲ ਪੁਰਖ ਉਹਦੇ ਉੱਤੇ ਜਿਹੜਾ ਹੈ ਪ੍ਰਸੰਨ ਹੁੰਦਾ ਹੈ।